JUG NEWS ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਜਗਦੀਪ ਸਿੰਘ ਕੈਂਥ ਵੱਲੋਂ ਨਿੱਘਾ ਸਵਾਗਤ ਹੈ। ਦੋਸਤੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਬੈਲ ਵਾਲਾ ਆਈਕਨ ਵੀ ਦਬਾ ਦਿਓ। ਅਸੀਂ ਤੁਹਾਨੂੰ ਤੁਹਾਡੇ ਆਸ-ਪਾਸ ਦੀ ਖਬਰ ਦਿਖਾਉਂਦੇ ਰਹਿੰਦੇ ਹਾਂ। ਹੁਣ ਵੱਧਦੇ ਹਾਂ ਅੱਜ ਦੀ ਤਾਜ਼ਾ ਖਬਰ ਦੇ ਵੱਲ। ਭਾਰਤ ਦੀਆਂ ਚੋਣਵੀਆਂ ਸੁਸਾਇਟੀਆਂ ਦੇ ਵਿੱਚੋਂ ਦੀ ਨੂਰਪੁਰ ਬੇਟ ਖੇਤੀਬਾੜੀ ਬਹੁਮੰਤਵੀ ਸਹਿਕਾਰੀ ਸਭਾ ਲਿਮਟਿਡ ਲੁਧਿਆਣਾ ਪੰਜਾਬ ਦੀ ਸਭ ਤੋਂ ਪਹਿਲੀ ਸੁਸਾਇਟੀ ਬਣੀ ਹੈ, ਜਿੱਥੇ ਪ੍ਰਧਾਨ ਮੰਤਰੀ ਭਾਰਤੀ jan aushadhi kendra ਦਾ ਉਦਘਾਟਨ ਕੀਤਾ ਗਿਆ ਹੈ। ਉਦਘਾਟਨੀ ਸਮਾਰੋਹ ਵਿੱਚ DR Sunil Kumar ਬਤੌਰ ਮੁੱਖ ਮਹਿਮਾਨ ਹਾਜ਼ਰ ਹੋਏ।
ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਸੁਨੀਲ ਜੀ DR Ludhiana ਪਹੁੰਚ ਗਏ ਨੇ, ਉਹਨਾਂ ਨੂੰ ਜੀ ਆਇਆਂ ਆਖਦੇ ਆ।
ਉਹਨਾਂ ਹਾਜ਼ਰੀਨ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕੇਂਦਰ ਸਰਕਾਰ ਨੇ ਪਿੰਡਾਂ ਦੇ ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕਣ ਲਈ ਅਤੇ ਲੋਕਾਂ ਨੂੰ ਸਿਹਤ ਪੱਖੋਂ ਤੰਦਰੁਸਤ ਰੱਖਣ ਲਈ ਸਰਕਾਰੀ ਮੈਡੀਕਲ ਸਟੋਰ ਦਾ ਉਦਘਾਟਨ ਕੀਤਾ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਜਿਹੜੇ ਲੁਧਿਆਣਾ ਦੇ ਵਿੱਚ ਨਵੇਂ DR ਸਾਹਿਬ ਆਏ ਆ, ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਇਹਨਾਂ ਦੇ ਕਰ ਕਮਲਾਂ ਦੇ ਨਾਲ ਸਾਡੇ ਪਿੰਡ ਦੇ ਵਿੱਚ ਪੰਜਾਬ ਦੀ ਪਹਿਲੀ ਸੁਸਾਇਟੀ ਆ ਜਿਹਦੇ ਵਿੱਚ ਇਹ ਭਾਰਤ ਪ੍ਰਧਾਨ ਮੰਤਰੀ ਭਾਰਤੀ jan aushadhi kendra ਦਾ ਉਦਘਾਟਨ ਹੋਇਆ। ਔਰ ਮੈਨੂੰ ਉਮੀਦ ਆ ਕਿ ਮੈਂ ਆਸ ਕਰਦਾ ਕਿ ਜਿਹੜੇ ਇੱਥੇ ਲੋਕ ਨੇ, ਸਾਡੇ ਪੇਂਡੂ ਲੋਕ ਨੇ, ਇਸ ਦੁਕਾਨ ਦੇ ਵਿੱਚੋਂ ਸਸਤੇ ਰੇਟ ਦੇ ਦਵਾਈਆਂ ਲੈ ਕੇ ਫਾਇਦਾ ਉਠਾਉਣਗੇ।
ਤੇ ਆਏ ਹੋ, ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਮੈਂ ਕਹਿਣਾ ਚਾਹਾਂਗਾ ਜੀ, ਆਪ ਸਭ ਨੂੰ ਸਭ ਤੋਂ ਪਹਿਲਾਂ ਨੂਰਪੁਰ ਬੇਟ ਦੇ ਸਾਰੇ ਆਪਣੇ ਇਸ ਸੈਕਟਰੀ ਸਾਹਿਬਾਨ, ਕਮੇਟੀ ਦੇ ਮੈਂਬਰ ਸਾਹਿਬਾਨ ਅਤੇ ਇਸ ਪਿੰਡ ਦੇ ਸਾਰੇ ਜਿੰਨੇ ਮੋਹਤਬਰ ਬੰਦੇ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਇਹ ਜਿਹੜੀ ਹੈ ਪੰਜਾਬ 'ਚ ਸਭ ਤੋਂ ਪਹਿਲਾਂ ਜਿਹੜਾ ਸੈਂਟਰ ਖੁੱਲ੍ਹਿਆ, ਆਪ ਸਭ ਨੂੰ ਬਹੁਤ ਬਹੁਤ ਵਧਾਈ ਜੀ।
ਸਰ, ਕੀ ਲੱਗਦਾ ਵੀ ਜਿਹੜੇ ਡਾਕਟਰ ਨੇ ਜਿੱਦਾਂ ਰਿਕਮੈਂਡ ਕਰਦੇ ਨੇ, ਉਹ ਦਵਾਈਆਂ ਸਾਰੀਆਂ ਇੱਥੋਂ ਮਿਲਣਗੀਆਂ?
ਪੂਰੀ ਆਸ਼ਾ ਹੈ ਜੀ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲੇ ਵਾਰੀ ਇੱਥੇ ਇਸ ਦਿਨ ਇੱਥੇ ਆਇਆ ਜੀ, ਜਿਸ ਹਿਸਾਬ ਨਾਲ ਸੈਕਟਰੀ ਸਾਹਿਬਾਨ ਅਤੇ ਦੂਸਰੇ ਕਮੇਟੀ ਮੈਂਬਰ ਨੇ ਜਿਹੜੇ ਉਤਸ਼ਾਹ ਦਿਖਾਇਆ, ਹਰ ਹਾਲਤ ਮੈਨੂੰ ਆਸ਼ਾ ਵੀ ਇੱਥੋਂ ਹੀ ਦਵਾਈਆਂ ਲੈਣਗੇ ਜੀ ਸਭ। ਜੀ ਜੀ, ਆਪ ਸਭ ਨੂੰ ਬਹੁਤ ਬਹੁਤ ਅਗੇਨ ਮੁਬਾਰਕ।
ਇਸ ਮੈਡੀਕਲ ਸਟੋਰ ਵਿੱਚ ਬਿਮਾਰੀ ਨਾਲ ਪੀੜਤ ਲੋਕਾਂ ਨੂੰ ਘੱਟੋ ਘੱਟ 70 ਤੋਂ 80% ਘੱਟ ਰੇਟ ਤੇ ਦਵਾਈਆਂ ਮਿਲਣਗੀਆਂ, ਜਿਸ ਨਾਲ ਲੋਕਾਂ ਦਾ ਪੈਸਾ ਵੀ ਬਚੇਗਾ ਤੇ ਦਵਾਈਆਂ ਵੀ ਸਹੀ ਮੁੱਲ ਤੇ ਮਿਲ ਸਕਣਗੀਆਂ। ਇਸ ਸਮਾਰੋਹ ਵਿੱਚ ਬਲਰਾਮ ਦਾਸ, ਪ੍ਰਧਾਨ ਸਹਿਕਾਰੀ ਭਾਰਤੀ ਸੰਸਥਾ ਅੰਮ੍ਰਿਤਸਰ, ਮੋਹਨ ਸਰੂਪ area manager IFFCO, Rohit Kumar AR Ludhiana West, Daljit Singh Kudani ਨੂੰ ਸੰਬੋਧਨ ਕਰਦਿਆਂ ਨੂਰਪੁਰ ਬੇਟ ਸੁਸਾਇਟੀ ਦੀ ਬਹੁਤ ਤਾਰੀਫ ਕੀਤੀ ਅਤੇ ਸਮੂਹ ਸਭਾ ਦੇ ਮੈਂਬਰਾਂ ਨੂੰ ਵਧਾਈ ਦਿੰਦਿਆਂ ਮੈਡੀਕਲ ਸਟੋਰ ਦਾ ਲਾਹਾ ਲੈਣ ਲਈ ਪ੍ਰੇਰਿਤ ਕੀਤਾ।
ਹੈ।
ਤੇ ਆਪ ਜੀ को ये जान के भी खुशी होगी कि पूरी दुनिया में सहकारी क्षेत्र की 300 संस्थाएं हैं और इस साल इफ्को को 300 सहकारी संस्थाओं में सर्वोच्च स्थान प्राप्त किया गया है। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਕਿਉਂਕਿ ਕੁਝ
ਸੁਸਾਇਟੀ ਦਾ ਨਾਮ ਦੀ ਨੂਰਪੁਰ ਬੇਟ ਮਲਟੀਪਰਪਜ਼ ਸੁਸਾਇਟੀ। ਇਸ ਦੇ ਵਿੱਚ 6 ਪਿੰਡ ਸ਼ਾਮਲ ਨੇ। ਜਿੱਥੇ ਅਸੀਂ ਬੈਠੇ ਹਾਂ, ਇਹ ਵੱਡਾ ਪਿੰਡ ਆ, ਇਹਦੇ ਨਾਲ ਛੋਟੇ ਛੋਟੇ ਹੋਰ 5 ਪਿੰਡ ਅਟੈਚ ਕੀਤੇ ਹੋਏ ਨੇ। ਇਹਦਾ ਜਿਹੜਾ ਵਾਹੀ ਅਧੀਨ ਰਕਬਾ, ਉਹ 3500 ਏਕੜ ਦੇ ਲਗਭਗ ਹੈਗਾ ਜੀ। ਇਹ ਸੁਸਾਇਟੀ ਪੰਜਾਬ ਚੋਂ, ਮੈਂ ਕਹਾਂਗਾ ਪੰਜਾਬ ਦੀ ਇੱਕੋ ਇੱਕ ਸੁਸਾਇਟੀ ਜਿਹੜੀ ਆ ਵੱਡੀ ਪੱਧਰ ਤੇ ਜ਼ਿਮੀਂਦਾਰ ਦੀ ਕਾਸਟ ਆਫ ਪ੍ਰੋਡਕਸ਼ਨ ਘਟਾਉਣ ਲਈ ਕੰਮ ਕਰ ਰਹੀ ਹੈ। ਸਰ, ਇਹਨਾਂ ਕੋਲ ਅੱਜ ਦੀ ਡੇਟ ਦੇ ਵਿੱਚ 3 ਕਰੋੜ ਦੇ ਖੇਤੀ ਸੰਦ ਨੇ, ਜਿਹਦੀ ਲਿਸਟ ਤੁਹਾਡੇ ਅੱਗੇ ਰੱਖੀ ਰਿਪੋਰਟ ਦੇ ਨਾਲ ਨੱਥੀ ਆ। 3 ਕਰੋੜ ਦੇ ਲਗਭਗ 120 ਖੇਤੀ ਸੰਦ ਇਹਨਾਂ ਕੋਲ।
ਜੋ ਇਸਨੇ ਆਪਦੇ ਟਾਰਗੇਟ ਪੂਰੇ ਕਰੇ ਨੇ, ਉਹ ਮੇਰੇ ਹਿਸਾਬ ਦੇ ਨਾਲ ਤਾਂ ਵੀ ਹੋਰ ਕਿਸੇ ਸੁਸਾਇਟੀ ਦੇ ਵਿੱਚ ਹੋ ਨਹੀਂ ਸਕਦੇ ਹੈਗੇ। ਇਸ ਦਾ ਸਿਹਰਾ ਜਿਹੜਾ ਇੱਥੋਂ ਦੀ ਪ੍ਰਬੰਧਕ ਕਮੇਟੀ ਨੂੰ, ਸਕੱਤਰ ਸਾਹਿਬਾਨ ਨੂੰ, ਉਹਨਾਂ ਦੇ ਨਾਲ ਸਟਾਫ ਅਤੇ ਸ਼੍ਰੀ ਪਵਨ ਕੁਮਾਰ ਜੀ, ਜੋ ਕਿ ਆਪਦੇ ਘਰ ਦੇ ਨਾਲੋਂ ਵੀ ਵੱਧ ਇਸ ਸੁਸਾਇਟੀ ਨੂੰ ਸਮਝ ਕੇ ਗਾਈਡ ਕਰ ਰਹੇ ਨੇ, ਇਹ ਸਾਰਾ ਉਹਨਾਂ ਨੂੰ ਜਾਂਦਾ।
ਇਸ ਮੌਕੇ ਸਰਪੰਚ ਗੁਰਦੇਵ ਸਿੰਘ ਐਡਵੋਕੇਟ ਨੇ ਅਫਸਰ ਸਾਹਿਬਾਨਾਂ ਦੇ ਧਿਆਨ ਵਿੱਚ ਲਿਆਂਦਾ ਕਿ ਸੁਸਾਇਟੀ ਨਾਲ ਜੁੜੇ ਕੁਝ ਜ਼ਰੂਰਤਮੰਦ ਮੈਂਬਰਾਂ ਨੇ ਪਿਛਲੇ ਸਾਲਾਂ ਵਿੱਚ 6 ਤੋਂ 9 ਹਜ਼ਾਰ ਰੁਪਏ ਕਰਜ਼ਾ ਚੁੱਕਿਆ ਸੀ। ਕੈਪਟਨ ਸਾਹਿਬ ਦੀ ਪੰਜਾਬ ਸਰਕਾਰ ਨੇ ਮੁਆਫ ਕਰਨ ਦਾ ਐਲਾਨ ਵੀ ਕਰ ਦਿੱਤਾ ਸੀ, ਪਰ ਸਾਡੀ ਸੁਸਾਇਟੀ ਦੇ ਬੇਜ਼ਮੀਨੇ ਮੈਂਬਰਾਂ ਦਾ ਕਰਜ਼ਾ ਮੁਆਫ ਨਹੀਂ ਕੀਤਾ ਗਿਆ, ਜਿਸ ਕਰਕੇ ਇਹ ਰਕਮ ਵਿਆਜ ਪੈ ਕੇ ਦੁੱਗਣੀ ਤਿੱਗਣੀ ਵੱਧ ਚੁੱਕੀ ਹੈ। ਉਹਨਾਂ ਕਿਹਾ ਕਿ ਸਰਕਾਰ ਗਰੀਬਾਂ ਦੇ ਇਸ ਕਰਜ਼ੇ ਨੂੰ ਪਹਿਲ ਦੇ ਆਧਾਰ ਤੇ ਜ਼ਰੂਰ ਮੁਆਫ ਕਰੇ, ਜਦਕਿ ਸੁਸਾਇਟੀ ਪਹਿਲਾਂ ਹੀ ਮੁਨਾਫੇ ਅੰਦਰ ਜਾ ਰਹੀ ਹੈ।
ਡੀਆਰ ਸਾਹਿਬ, ਸਾਡੇ ਇਲਾਕੇ ਦੇ ਇਸ ਸੁਸਾਇਟੀ ਦੇ ਬਹੁਤ ਜ਼ਿਆਦਾ ਗਰੀਬ ਮੈਂਬਰ ਵੀ ਨੇ, ਜਿਨ੍ਹਾਂ ਨੇ 6000 ਰੁਪਏ ਤੇ 9000 ਰੁਪਏ ਹੱਦ ਕਰਜ਼ਾ ਲਿਆ ਹੋਇਆ ਸੀ ਸੁਸਾਇਟੀ ਦੇ ਵਿੱਚੋਂ। ਔਰ ਅੱਜ ਦੀ ਡੇਟ ਦੇ ਵਿੱਚ ਲੋਕ ਮੇਰਾ ਖਿਆਲ ਕਈ ਤਾਂ ਉਡੀਕਦੇ ਉਡੀਕਦੇ ਬੁੱਢੇ ਹੋ ਗਏ ਕਿ ਸਾਡੇ ਕਰਜ਼ੇ ਮਾਫ ਹੋ ਜਾਣੇ ਆ। ਸਰਕਾਰ ਨੇ ਕਈ ਵਾਰ ਅਨਾਉਂਸ ਕੀਤਾ ਤੇ ਅੱਜ ਦੇ ਸਮੇਂ ਦੇ ਵਿੱਚ ਜਦੋਂ ਦਾ ਕਰਜ਼ਾ ਲਿਆ, ਕਈਆਂ ਦਾ ਉਹ ਕਰਜ਼ਾ 6000 ਤੋਂ 20,000, 14,000, 15,000 ਔਰ 9000 ਦਾ ਕਰਜ਼ਾ ਜਿਹੜਾ ਉਹ ਵੀ ਇੱਥੋਂ ਤੱਕ ਪਹੁੰਚ ਚੁੱਕਿਆ। ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਇੱਕ ਹੰਬਲ ਰਿਕੁਐਸਟ ਆ ਕਿ ਜੇ ਤੁਸੀਂ ਕੋਈ ਪ੍ਰਪੋਜ਼ਲ ਬਣਾ ਕੇ ਸਰਕਾਰ ਨੂੰ ਜਾਂ ਤੁਹਾਡੇ ਮਹਿਕਮੇ ਨੂੰ ਦੇ ਦਿਓ, ਸਾਡੇ ਇਹਨਾਂ ਗਰੀਬ ਲੋਕਾਂ ਦਾ ਜਿਹੜਾ ਕਰਜ਼ਾ ਮਾਫ ਹੋ ਜਾਵੇ, ਤਾਂ ਜਿਹੜੇ ਮੈਂਬਰ ਆ ਜਾਂ ਸਾਡਾ ਇਲਾਕਾ ਤੁਹਾਡਾ ਹਮੇਸ਼ਾ ਲਈ ਰਿਣੀ ਰਹੂਗਾ। ਮੇਰੀ ਇਸ ਬੇਨਤੀ ਤੇ ਪਲੀਜ਼ ਮੇਰੀ ਰਿਕੁਐਸਟ ਹੈ ਕਿ ਜ਼ਰੂਰ ਗੌਰ ਕਰਿਓ। ਬਸ ਇਹੀ ਮੈਂ ਤੁਹਾਨੂੰ ਕਹਿਣਾ ਸੀਗਾ। ਇਹ ਮੇਰੀ ਜਿਹੜੀ ਆਵਾਜ਼ ਆ, ਸਾਰੇ ਲੋਕਾਂ ਦੀ ਆਵਾਜ਼ ਆ।
ਮੇਰੇ ਬਹੁਤ ਹੀ ਮਾਣਯੋਗ ਤੇ ਮੇਰੇ ਗੁਰੂ ਸ਼੍ਰੀ ਬਲਰਾਮ ਦਾਸ ਜੀ, ਰਿਟਾਇਰਡ ਡੀਆਰ ਸਾਹਿਬ, ਉਹਨਾਂ ਦੇ ਨਾਲ ਮੇਰੇ ਸਾਥੀ ਰੋਹਿਤ ਜੀ, ਪਵਨ ਜੀ, ਇਫਕੋ ਮਾਰਕਫੈਡ ਤੇ ਸੀਬੀ ਤੋਂ ਆਏ ਆਫੀਸਰ ਸਾਹਿਬਾਨ, ਇਸ ਕਮੇਟੀ ਦੇ ਕਮੇਟੀ ਮੈਂਬਰ, ਪ੍ਰਧਾਨ ਸਾਹਿਬ, ਸਰਪੰਚ ਸਾਹਿਬ, ਸਾਰੇ ਕਮੇਟੀ ਮੈਂਬਰ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਨੂੰ ਇੱਥੇ ਆਇਆ ਸਿਰਫ 3-4 ਦਿਨ ਹੀ ਹੋਏ ਆ। ਜਦੋਂ ਮੇਰੀ ਇੱਥੇ ਪੋਸਟਿੰਗ ਹੋਈ, ਆਰਡਰ ਮਿਲੇ, ਤੇ ਪਵਨ ਜੀ ਨੇ ਉਸੇ ਵੇਲੇ ਮੈਨੂੰ ਫੋਨ ਕੀਤਾ, ਇੰਸਪੈਕਟਰ ਸਾਹਿਬ ਨੇ, ਵੀ ਤੁਹਾਡੇ ਹੱਥੋਂ ਜਿਹੜਾ ਵਾ ਇਹਨਾਂ ਉਦਘਾਟਨ ਕਰਨਾ। ਤੇ ਮੈਂ ਅਜੇ ਉਦੋਂ ਜੁਆਇਨ ਨਹੀਂ ਸੀ ਕੀਤਾ, ਬਟ ਅੰਮ੍ਰਿਤਸਰ ਤੋਂ ਇੱਧਰ ਆਉਣ ਨਾਲ ਜ਼ਮੀਨ ਅਸਮਾਨ ਦਾ ਜਿਹੜਾ ਮੈਂ ਫਰਕ ਜਿਹੜਾ ਮਹਿਸੂਸ ਕਰ ਰਿਹਾ। ਜਿਹੜਾ ਸਾਡੇ ਉੱਧਰਲੇ ਜ਼ਿਲ੍ਹੇ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਉਹ ਥੋੜ੍ਹੇ ਪਿਛੜੇ ਜਿਹੇ ਇਲਾਕੇ ਹੈ। ਇੱਥੇ ਆਇਆ, ਮੈਂ ਦੇਖਿਆ ਵੀ ਇਤਨੀ ਵਧੀਆ ਸੁਸਾਇਟੀ, ਉਸ ਏਰੀਆ ਦੇ ਵਿੱਚ ਕਈ ਵਾਰੀ ਸੁਸਾਇਟੀਆਂ ਖੁੱਲ੍ਹਦੀਆਂ ਵੀ ਨਹੀਂ ਜੀ। ਇੱਥੇ ਆ ਕੇ ਬੜਾ ਮੈਨੂੰ ਮਤਲਬ ਕਿ ਮਾਣ ਮਹਿਸੂਸ ਹੋਇਆ। ਆਪ ਸਭ ਨੇ ਮੈਨੂੰ ਬੜਾ ਮਾਣ ਦਿੱਤਾ ਤੇ ਬੜਾ ਮੇਰਾ ਮਨ ਪ੍ਰਸੰਨ ਹੋਇਆ ਵੀ ਮੇਰੇ ਹੱਥੋਂ ਪੰਜਾਬ ਦੀ ਸਭ ਤੋਂ ਪਹਿਲਾਂ ਜਿਹੜੀ jan aushadhi ਪ੍ਰਧਾਨ ਮੰਤਰੀ ਸਕੀਮ ਦੇ ਅਧੀਨ ਇਹ ਜਿਹੜੀ ਆਪਣਾ ਉਦਘਾਟਨ ਹੋ ਰਿਹਾ, ਇਹ ਬੜੀ ਹੀ ਵੱਡੀ ਗੱਲ ਹੈ। ਇਹਦੇ ਨਾਲ ਸਭ ਨੂੰ ਬੜੀਆਂ ਸਸਤੀਆਂ ਦਵਾਈਆਂ ਦਾ ਆਪਣੇ ਰੇਟ 'ਤੇ ਤੁਹਾਨੂੰ ਦਵਾਈਆਂ ਮਿਲਣਗੀਆਂ, ਜਿਸ ਤਰ੍ਹਾਂ 70-75% ਡਿਸਕਾਊਂਟ ਦੇ ਹਿਸਾਬ ਨਾਲ। ਜਿਸ ਤਰ੍ਹਾਂ ਬਲਰਾਮ ਜੀ ਨੇ ਦੱਸਿਆ, ਵਾਕਈ ਸਾਨੂੰ ਮਤਲਬ ਕਿ ਕੋਈ ਪਤਾ ਨਹੀਂ ਹੁੰਦਾ। ਜਦੋਂ ਅਸੀਂ ਮੈਡੀਕਲ ਸਟੋਰ 'ਤੇ ਜਾਂਦੇ ਹਾਂ, ਉੱਥੇ ਇੱਕ 150 ਰੁਪਇਆ ਲਿਖਿਆ ਹੁੰਦਾ, ਸਿਰਫ ਦਵਾਈ ਦਾ ਰੇਟ 10 ਜਾਂ 20 ਰੁਪਈਏ ਹੈ। ਅਤੇ ਨਾ ਅਸੀਂ ਉਹਨਾਂ ਨੂੰ ਪੁੱਛ ਸਕਦੇ ਹਾਂ, ਨਾ ਉਹਨਾਂ ਨੂੰ ਕੋਈ ਗੱਲ ਕਰ ਸਕਦੇ ਹਾਂ, ਨਾ ਲੜ ਝਗੜ ਸਕਦੇ ਹਾਂ, ਕਿਉਂਕਿ ਜਿਹੜਾ ਉੱਥੇ ਜਾਂਦਾ ਮੈਡੀਕਲ ਸਟੋਰ 'ਤੇ, ਉਹ ਤਕਰੀਬਨ ਸਾਰਾ ਦੁਖੀ ਹਿਰਦੇ ਨਾਲ ਹੀ ਜਾਂਦਾ ਵੀ ਕੋਈ ਨਾ ਕੋਈ ਬਿਮਾਰੀ ਜਾਂ ਪ੍ਰੋਬਲਮ ਹੈ, ਤੇ ਤਦ ਹੀ ਅਸੀਂ ਮੈਡੀਕਲ ਸਟੋਰ 'ਤੇ ਜਿਹੜੇ ਉੱਥੇ ਜਾਂਦੇ। ਇਹ ਅਵੇਅਰਨੈਸ ਇਹਦੇ ਵਿੱਚ ਆਏਗੀ, ਦੂਸਰੇ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਪਤਾ ਲੱਗੇਗਾ ਵੀ ਅਗਰ 70% ਡਿਸਕਾਊਂਟ ਇੱਥੇ ਮਿਲਦੀਆਂ ਪਈਆਂ, ਅਸੀਂ ਵੀ ਉਸ ਰੇਟ ਨੂੰ ਘਟਾਈਏ। ਬੜਾ ਕਈ ਵਾਰੀ ਮਨ ਦੇ ਵਿੱਚ ਆਉਂਦਾ ਵੀ ਜਿਹੜਾ MRP ਹੈ, ਗੌਰਮੈਂਟ ਨੂੰ ਚਾਹੀਦਾ ਵਾ ਵੀ 50% ਤੋਂ ਵੱਧ MRP ਹੋਣੀ ਹੀ ਨਹੀਂ ਚਾਹੀਦੀ। ਜਿਹੜੀ ਚੀਜ਼ 20 ਰੁਪਏ ਦੀ ਬਣਦੀ ਆ, MRP 40 ਰੁਪਏ ਤੋਂ ਵੱਧ ਹੋਣੀ ਨਹੀਂ ਚਾਹੀਦੀ। ਬਟ ਪਤਾ ਨਹੀਂ ਕਿਉਂ, ਕਿਸ ਕਿਸ ਰੀਜ਼ਨ ਕਰਕੇ ਡਬਲ, ਟ੍ਰਿਪਲ, ਪਤਾ ਨਹੀਂ ਕਿੰਨੇ ਪਰਸੈਂਟ ਤੋਂ ਵੱਧ ਜਿਹੜੀਆਂ ਦਵਾਈਆਂ ਜਿਹੜੀਆਂ ਵਾ ਉਹਦਾ ਰੇਟ ਲਿਖਿਆ ਜਾਂਦਾ। ਨਾ ਅਸੀਂ ਲੜ ਸਕਦੇ ਹਾਂ ਉਹਨਾਂ ਦੇ ਨਾਲ। ਜਿਸ ਤਰ੍ਹਾਂ ਬਲਰਾਮ ਜੀ ਨੇ ਕਿਹਾ, ਕੋਈ 5% ਦੇ ਦੇਗਾ, ਕੋਈ 10% ਡਿਸਕਾਊਂਟ ਦੇ ਦੇਗਾ, ਉਹ ਵੀ ਬਿਲਕੁਲ ਅਹਿਸਾਨ ਕਰਦੇ। ਸੋ ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਹੁਕਮ ਕੀਤਾ, ਮੈਂ ਜਿਸ ਤਰ੍ਹਾਂ ਤੁਹਾਨੂੰ ਅੱਗੇ ਬੇਨਤੀ ਕੀਤੀ ਵੀ 4 ਦਿਨ ਹੀ ਹੋਏ ਆ ਮੈਨੂੰ ਇੱਥੇ ਜੁਆਇਨ ਕੀਤੇ ਆ, ਅਜੇ ਸਾਰਾ ਮੈਨੂੰ ਅੰਡਰਸਟੈਂਡ ਕਰਨ 'ਤੇ ਟਾਈਮ ਲੱਗੇਗਾ, ਕਿਉਂਕਿ ਇਹ ਜ਼ਿਲ੍ਹਾ ਬਹੁਤ ਵੱਡਾ ਜ਼ਿਲ੍ਹਾ, ਇਹਦੇ ਵਿੱਚ 7 ਸਬ ਡਿਵੀਜ਼ਨ, 7 AS ਦੀ ਪੋਸਟ ਹੈ, ਅਤੇ ਜਿੱਥੇ ਅਸੀਂ ਆਏ ਹਾਂ ਬੜੇ ਛੋਟੇ ਛੋਟੇ ਜ਼ਿਲ੍ਹੇ ਕਈ ਵਾਰੀ ਹੁੰਦੇ ਆ। ਮੈਨੂੰ ਅੰਡਰਸਟੈਂਡ ਕਰਨ 'ਤੇ ਪੂਰਾ ਟਾਈਮ ਲੱਗੇਗਾ, ਲੇਕਿਨ ਜ਼ਰੂਰ ਇਸ ਮੰਚ 'ਤੇ ਮੈਂ ਵਾਅਦਾ ਕਰਦਾ ਵੀ ਆਪ ਸਭ ਦੀ ਜਿਹੜੀ ਆਵਾਜ਼ ਹੈਗੀ ਆ, ਉਹ ਚੰਡੀਗੜ੍ਹ ਤੱਕ ਮੈਂ ਹਰ ਹਾਲਤ ਪਹੁੰਚਾਵਾਂਗਾ। ਪਹੁੰਚਾਉਣ ਦੇ ਨਾਲ ਦੇ ਨਾਲ ਉਹਨਾਂ ਦੀ ਪੈਰਵਾਈ ਵੀ ਕਰਾਂਗਾ। ਤੁਸੀਂ ਇਹ ਸਮਝੋ ਵੀ ਮੈਂ ਕੋਈ DR ਨਹੀਂ ਗਾ, ਮੈਂ ਤੁਹਾਡਾ ਵਕੀਲ ਹਾਂ। ਜੋ ਤੁਸੀਂ ਕਰੋਗੇ, ਮੈਂ ਚੰਡੀਗੜ੍ਹ ਤੱਕ ਉਹਨਾਂ ਦੇ ਪਹੁੰਚਾਵਾਂਗਾ। ਆਸ਼ਾ ਕਰਦਾ ਵਾਂ ਵੀ ਜਿਹੜੇ ਵੱਡੇ ਅਫਸਰ ਸਾਹਿਬਾਨ ਮੇਰੀ ਬੇਨਤੀ ਨੂੰ ਵੀ ਸਵੀਕਾਰ ਕਰਨਗੇ, ਕਿਉਂਕਿ ਇਹਦੇ ਵਿੱਚ ਕਿਸੇ ਇੱਕ ਦਾ ਨਹੀਂ, ਸਭ ਦਾ ਭਲਾ।
ਕਿਉਂਕਿ ਜਿਸ ਦਾ ਕੋਈ ਹੱਕ ਹੈ, ਉਸ ਇਨਸਾਨ ਨੂੰ ਜਿਹੜਾ ਵਾ ਹੱਕ ਮਿਲਣਾ ਚਾਹੀਦਾ। ਇਸ ਹੋਰ ਜਿਹੜੀਆਂ ਕੋਈ ਵੀ ਸਕੀਮਾਂ ਆਉਣਗੀਆਂ, ਮੈਂ ਇੱਥੇ ਜ਼ਿਲ੍ਹੇ ਦੇ ਵਿੱਚ ਬੈਠਾ ਜੀ, ਕੋਈ ਵੀ ਕੋਈ ਗੌਰਮੈਂਟ ਵੱਲੋਂ ਕੋਈ ਸਬਸਿਡੀ ਆਈ, ਕੋਈ ਸਕੀਮ ਆ ਗਈ ਜਾਂ ਕਿਸੇ ਤਰ੍ਹਾਂ ਦਾ ਕੋਈ ਇਨਸੈਂਟਿਵ ਆਇਆ, ਮੈਂ ਕੋਸ਼ਿਸ਼ ਕਰਾਂਗਾ ਵੀ ਇਸ ਸੁਸਾਇਟੀ ਨੂੰ ਸਭ ਤੋਂ ਪਹਿਲ ਦੇ ਤੌਰ 'ਤੇ ਜਿਹੜੀ ਆ ਉਹ ਦਿੱਤੀ ਜਾਵੇ। ਬਲਰਾਮ ਜੀ ਐਂਡ ਜਿਹੜੇ ਪੀਏ ਸਾਹਿਬ ਸਾਡੇ ਪਵਨ ਜੀ ਹੈ, ਇਹਨਾਂ ਤੋਂ ਮੈਂ ਬੜਾ ਹੀ ਕੁਝ ਸਿੱਖਿਆ ਜੀ, ਕਿਉਂਕਿ ਮੇਰਾ ਵੀ ਕੋਈ ਬਹੁਤਾ ਸਮਾਂ ਨਹੀਂ ਹੈਗਾ ਹੁਣ ਨੌਕਰੀ 'ਤੇ, ਅਤੇ ਮੇਰਾ ਵੀ ਮਨ ਕਰਦਾ ਵੀ ਰਿਟਾਇਰਮੈਂਟ ਤੋਂ ਬਾਅਦ ਇਹਨਾਂ ਦੋਨਾਂ ਸਰ ਦੇ ਨਾਲ ਜਿਸ ਤਰ੍ਹਾਂ ਐਕਟਿਵ ਨੇ, ਇਸ ਤਰ੍ਹਾਂ ਹੀ ਐਕਟਿਵ ਰਹੀਏ। ਪਵਨ ਜੀ ਤੇ ਮੈਨੂੰ ਪਤਾ ਹੀ ਲੱਗਦਾ, ਮੇਰਾ ਸਰ 80 ਦੇ ਲਾਗੇ ਹੋਊਗੀ ਏਜ ਤੁਹਾਡੀ, 72 ਏਜ ਹੈ, ਅਤੇ ਕਿਸ ਤਰ੍ਹਾਂ ਇਹਨਾਂ ਦਾ ਮਤਲਬ ਕਿ ਕੰਟਰੋਲ ਹੈ ਹਰ ਲੈਂਗੁਏਜ 'ਤੇ। ਇਹ ਅੰਮ੍ਰਿਤਸਰ ਵੀ ਆਏ ਸੀਗੇ ਅਤੇ ਟ੍ਰੇਨਿੰਗ 'ਤੇ ਆਏ ਸੀਗੇ, ਅਤੇ ਇਹਨਾਂ ਨੇ ਬੜਾ ਉਹਨਾਂ ਨੇ ਗਿਆਨ ਦਿੱਤਾ, ਮਤਲਬ ਕਿ ਸਾਰੇ ਇੰਸਪੈਕਟਰ ਸਾਹਿਬਾਨ ਨੂੰ, ਸੈਕਟਰੀ ਸਾਹਿਬਾਨ ਨੂੰ, ਅਤੇ ਉਹ ਗੱਲਾਂ ਕਰਦੇ ਸੀਗੇ ਸਾਰੀਆਂ, ਜਦ ਕਿ ਮੈਂ ਸਮਝਦਾ ਵੀ ਅੰਮ੍ਰਿਤਸਰ 'ਤੇ ਕੋਈ ਹੋ ਸਕਦਾ ਵੀ ਉਨੀ ਕੀ ਫਰਕ ਹੋਵੇ, ਬਟ ਵਾਕਈ ਇੱਥੇ ਲੁਧਿਆਣੇ ਆ ਕੇ ਮੇਰੇ ਮਨ ਨੂੰ ਬੜੀ ਖੁਸ਼ੀ ਹੋਈ ਹੈ ਪਵਿੱਤਰ ਧਰਤੀ 'ਤੇ ਆ ਕੇ ਵੀ ਪਵਨ ਜੀ, ਬਾਕੀ ਸਾਰੇ ਜਿਹੜੇ ਸਰਪੰਚ ਸਾਹਿਬ, ਇੱਥੋਂ ਦੇ ਜਿਹੜੇ ਕਮੇਟੀ ਮੈਂਬਰ ਹੈ, ਪ੍ਰਧਾਨ ਸਾਹਿਬ, ਤੁਸੀਂ ਮੈਨੂੰ ਆ ਕੇ ਮੈਨੂੰ ਮਾਣ ਬਖਸ਼ਿਆ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਆਏ ਹੋਏ ਮਹਿਮਾਨਾਂ ਦਾ ਬੁੱਕੇ ਅਤੇ ਸ਼ਾਲ ਭੇਂਟ ਕਰਕੇ ਨਿੱਘਾ ਸਵਾਗਤ ਕੀਤਾ ਗਿਆ। ਸਾਬਕਾ ਪ੍ਰਧਾਨ ਭੁਪਿੰਦਰ ਸਿੰਘ ਮਾਂਗਟ, ਹਰਵਿੰਦਰ ਸਿੰਘ ਮੀਤ ਪ੍ਰਧਾਨ, ਹਰਦੀਪ ਸਿੰਘ, ਹਰਵਿੰਦਰ ਸਿੰਘ ਗੜਾ, ਗੁਰਪ੍ਰੀਤ ਸਿੰਘ ਰਾਜੂ, ਜਗਦੇਵ ਸਿੰਘ ਕੈਂਥ, ਸਾਰੇ ਕਮੇਟੀ ਮੈਂਬਰ ਸਮੇਤ secretary Balvir Singh, Avtar Singh bank manager Hambran, Mahinder Singh Dairywala, ਜਥੇਦਾਰ ਸੰਤੋਖ ਸਿੰਘ ਖਾਲਸਾ, ਬੰਟੀ ਸ਼ਰਮਾ ਜ਼ਿਲ੍ਹਾ ਪ੍ਰਧਾਨ, ਸਾਬਕਾ ਸਰਪੰਚ ਸੁੱਚਾ ਸਿੰਘ ਰਸੂਲਪੁਰ, ਬੰਤ ਸਿੰਘ ਰਾਏਕੋਟੀ, ਵਰਿਆਮ ਸਿੰਘ ਪਰੋਵਾਲ, ਸੁਖ ਪ੍ਰਤਾਪ ਸਿੰਘ ਹੰਬੜਾ, ਗੁਰਚਰਨ ਸਿੰਘ ਆਡਿਟ ਅਫਸਰ, ਭੁਪੇਸ਼ ਢੰਡ ਸੀਨੀਅਰ ਐਡੀਟਰ, ਸਰਬਜੋਤ ਨਰੀਕਕ, ਸੁਖਵੀਰ ਸਿੰਘ ਰਾਮੇਵਾਲ ਤੋਂ ਇਲਾਵਾ ਹੋਰ ਸੁਸਾਇਟੀ ਮੈਂਬਰ ਅਤੇ ਮੋਹਤਬਾਰ ਵਿਅਕਤੀ ਵੀ ਉਚੇਚੇ ਤੌਰ ਤੇ ਹਾਜ਼ਰ ਹੋਏ। ਸੋ ਦੋਸਤੋ, ਜੁੜੇ ਰਹੋ jug news ਦੇ ਨਾਲ। ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ, ਤਦ ਤੱਕ ਦੇ ਲਈ ਦਿਓ ਇਜਾਜ਼ਤ, ਰੱਬ ਰਾਖਾ।